ਮੇਲਾ ਬਾਬਾ ਮੁਲਤਾਨ ਸ਼ਾਹ ਜੀ ਦਾ ਸਲਾਨਾ ਜੋੜ ਮੇਲਾ 16 ਜੁਲਾਈ 2025 ਦਿਨ ਬੁੱਧਵਾਰ ਪਿੰਡ ਨਰੰਗਪੁਰ ਹੰਸੀ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਜੰਗੀ ਲਬਾਸਾਂ ਸੀ, ਮੁਗਲਾਂ ਵਿੱਚ ਦੀਪ ਸਿੰਘ ਨੇ, ਮੁਗਲਾਂ ਵਿੱਚ ਦੀਪ ਸਿੰਘ ਸੀਸ ਚੜ੍ਹਾਉਣਾ ਏ, ਬਾਬੇ ਹਰਿਮੰਦਰ ਦਾ, ਸੀਸ ਚੜ੍ਹਾਉਣਾ ਏ, ਬਾਬੇ ਹਰਿਮੰਦਰ ਦਾ।
ਹਾਂਜੀ ਪ੍ਰਧਾਨ ਸਾਹਿਬ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਰਬਾਰ ਬਾਬਾ ਮੁਲਤਾਨ ਸ਼ਾਹ ਜੀ ਦੀ ਜਗ੍ਹਾ ਤੇ ਇੰਨਾ ਸ਼ਾਨਦਾਰ ਮੇਲਾ ਹੋ ਰਿਹਾ, ਇਸ ਬਾਰੇ ਕੀ ਕਹਿਣਾ ਹੈ?
ਇਹ ਜੀ ਪਾਕਿਸਤਾਨ ਦੇ ਸਮੇਂ ਤੋਂ ਜੀ ਇਹ ਸਾਡਾ ਮੇਲਾ ਮਨਾਇਆ ਜਾ ਰਿਹਾ ਵਾ, ਜਿਹੜਾ ਸਾਡੀ ਸੁਰਤ ਦੇ ਵਿੱਚ ਆਈ 45 ਸਾਲਾਂ ਬਾਅਦ ਇਹ ਮੇਲਾ ਹੋ ਰਿਹਾ, 45। ਇਹਦੇ ਵਿੱਚ ਅੱਗੇ ਕਬੱਡੀ ਟੂਰਨਾਮੈਂਟ ਵੀ ਹੁੰਦੇ ਸੀ ਕੁਝ, ਅੱਗੇ ਕਰੋਨਾ ਦੀ ਵਜ੍ਹਾ ਕਾਰਨ ਅਸੀਂ ਉਹ ਟੂਰਨਾਮੈਂਟ ਜਿਹੜੇ ਬੰਦ ਹੋ ਗਏ ਸੀ। ਅਸੀਂ 2-3 ਸਾਲਾਂ ਬਾਅਦ ਫੇਰ ਐਤਕੀਂ ਕਲਾਕਾਰ ਜੋ ਕਿ ਆਤਮਾ ਬੁੱਢੇ ਵਾਲੀ ਹੈ ਜੀ, ਉਹਨਾਂ ਨੂੰ ਸੱਦ ਕੇ ਅਸੀਂ ਅੱਜ ਕਲਾਕਾਰ ਸ਼ੁਰੂ ਕਰਵਾ ਰਹੇ ਹਾਂ। ਇਹ ਪਿੰਡ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਨਾਲ, ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਇਹ ਮੇਲਾ ਹੋ ਰਿਹਾ ਜੀ। ਬਹੁਤ ਹੀ ਸਾਡੇ ਖੁਸ਼ਕਿਸਮਤ ਆ ਪਿੰਡ ਵਾਲੇ ਜਿਹੜੇ, ਜਿਨ੍ਹਾਂ ਦੀ ਯਾਦ ਵਿੱਚ ਅਸੀਂ, ਬਾਬਾ ਮੁਲਤਾਨ ਸ਼ਾਹ ਦੀ ਯਾਦ ਵਿੱਚ ਅਸੀਂ ਮੇਲਾ ਕਰਵਾਉਂਦੇ ਹਾਂ। ਬਹੁਤ ਹੀ ਸ਼ਕਤੀਸ਼ਾਲੀ ਜਗ੍ਹਾ ਹੈ ਜਿਹਦੀ ਯਾਦ ਵਿੱਚ ਇਹ ਕਰਾਉਂਦੇ ਮੇਲਾ ਜੀ। ਯਾਨੀ ਕਿ ਫਸਲਾਂ ਵਾਸਤੇ ਸਿਆਣੇ ਜੋ ਦੱਸਦੇ ਆ ਜੀ, ਸਾਡੇ ਇੱਥੇ ਜੋ ਵੀ ਗੜੇਮਾਰੀ ਹੁੰਦੀ ਆ, ਉਹ ਜਦੋਂ ਅਸੀਂ ਮੇਲਾ ਮਨਾਉਂਦੇ, ਸਾਡੇ ਗੜੇਮਾਰੀ ਹੁੰਦੀ ਵੀ ਆ ਤਾਂ ਪਰ ਸਾਡਾ ਨੁਕਸਾਨ ਕੋਈ ਨਹੀਂ ਹੁੰਦਾ ਜੀ ਇਹਦਾ। ਅਸੀਂ ਪਹਿਲੀ ਗੱਲ ਤਾਂ ਹੁੰਦੀ ਨਹੀਂ, ਜੇ ਹੁੰਦੀ ਮਾੜੀ ਮੋਟੀ, ਸਾਡਾ ਨੁਕਸਾਨ ਕੋਈ ਨਹੀਂ ਹੁੰਦਾ ਜੀ ਇਹਦਾ।
ਠੀਕ ਹੈ। ਹਾਂਜੀ ਪ੍ਰਧਾਨ ਸਾਹਿਬ, ਮੇਲੇ ਨੂੰ ਮੁੱਖ ਰੱਖਦੇ ਹੋਏ ਮੇਲੇ ਵਿੱਚ ਕਿਹੜੇ ਖਾਸ ਪ੍ਰਬੰਧ ਕੀਤੇ ਗਏ ਜੀ ਸੰਗਤਾਂ ਵਾਸਤੇ ਇਸ ਸਾਲ?
ਦੇਖੋ ਜੀ, ਸਟੇਜ ਲਗਾਈ ਗਈ ਆ, ਕੁਰਸੀਆਂ ਦੇ ਪ੍ਰਬੰਧ ਵੀ ਹੈਗੇ ਆ, ਲੰਗਰ ਵੀ ਚੱਲ ਰਿਹਾ ਜੀ ਬਹੁਤ ਵਧੀਆ। ਹਾਂਜੀ, ਲੰਗਰ, ਟਿੱਕੀਆਂ ਦਾ ਲੰਗਰ ਵੀ ਚੱਲ ਰਿਹਾ, ਬਰਗਰ ਦਾ ਵੀ, ਠੰਡੇ, ਕੋਲਡ ਡਰਿੰਕ ਵਗੈਰਾ, ਛਬੀਲ ਦਾ ਲੰਗਰ ਆ, ਕਾਫੀ ਪ੍ਰਬੰਧ ਕੀਤੇ ਹੋਏ ਆ ਕਮੇਟੀ ਨੇ ਜੀ।
ਠੀਕ ਹੈ ਜੀ।
ਹਾਂਜੀ।
ਜੇ ਗਾਇਕ ਜੋੜੀਆਂ ਦੀ ਗੱਲ ਕਰੀਏ, ਇਸ ਸਾਲ ਕਿਹੜੇ ਕਿਹੜੇ ਗਾਇਕ ਜੋੜੀਆਂ ਆਪਣੇ ਗਾਇਕੀ ਨਾਲ ਆਪਣੀ ਹਾਜ਼ਰੀ ਭਰਨਗੇ?
ਸੱਭਿਆਚਾਰ ਜੋੜੀ ਆਤਮਾ ਬੁੱਢੇ ਵਾਲੀ ਆ ਜੀ, ਨਿਰਮਲ ਸਿੰਘ ਢੰਡੋਵਾਲੀਆ ਜੀ।
ਠੀਕ।
ਇਹ ਜੋੜੀਆਂ ਦੋ ਬੁਲਾਈਆਂ ਗਈਆਂ ਜੀ।
ਹਾਂਜੀ।
ਨਾਲ ਸ਼ਾਮ ਨੂੰ ਜੋ ਕਿ ਤਕਰੀਬਨ ਕੋਈ 3:30, 4 ਵਜੇ ਦੇ ਕਰੀਬ ਕਵਾਲੀ ਹੋਊਗੀ ਸ਼ਾਮ ਨੂੰ। ਪਾਸਲੇ ਵਾਲੇ ਸੱਦੇ ਗਏ ਕਵਾਲ।
ਠੀਕ ਹੈ ਜੀ।
ਹਾਂ, ਵਧੀਆ ਸਹਿਯੋਗ ਮਿਲਦਾ ਜੀ ਸਾਨੂੰ, ਜਿੱਦਾਂ ਦੀ ਵੀ ਕਿਸੇ ਜ਼ਰੂਰਤ ਹੁੰਦੀ ਆ ਜੀ, ਬਹੁਤ ਵਧੀਆ ਕਰਦੇ ਸੀ ਉਹ। ਉਹਨਾਂ ਸਿਰ ਤੇ ਹੀ ਇਹ ਜ਼ਿਆਦਾਤਰ ਮੇਲਾ ਹੋ ਰਿਹਾ ਵਾ, ਨੇ ਪਿੰਡ ਦੀ ਉਗਰਾਹੀ ਆ, ਚਲੋ ਜੋ ਸ਼ਰਧਾ ਸਾਰੇ ਲਾਉਂਦੇ ਆ, ਪਰ NRI ਵੀਰ ਸਿਰ ਤੇ ਹੀ ਹੈ ਜੀ ਸਾਰਾ ਕੁਛ।
ਠੀਕ ਹੈ ਜੀ। ਲਾਸਟ ਵਿੱਚ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ, ਨੌਜਵਾਨ ਪੀੜ੍ਹੀ ਦੇਖ ਰਹੀ ਹੈ, ਸੁਣ ਰਹੀ ਹੈ, ਕੀ ਬੇਨਤੀ, ਕੀ ਮੈਸੇਜ ਆਪਣੇ ਵੱਲੋਂ ਆ ਜੀ ਤੁਹਾਡਾ?
ਸਾਡੇ ਵੱਲੋਂ ਮੈਸੇਜ ਇਹੋ ਹੀ ਆ, ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰਹੋ, ਸੱਭਿਆਚਾਰਕ ਮੇਲੇ ਆਪਾਂ ਕਰਵਾਇਆ ਕਰੀਏ, ਜੋ ਕਿ ਆਪਣੀਆਂ ਪੁਰਾਣੀਆਂ ਯਾਦਾਂ ਆਉਣ ਵਾਲੇ ਸਮੇਂ ਦੇ ਵਿੱਚ ਰਹਿਣਗੀਆਂ। ਟੂਰਨਾਮੈਂਟ ਵੱਧ ਤੋਂ ਵੱਧ ਕਰਵਾਈਏ, ਜਿਹੜੇ ਵੀ ਆਪਾਂ ਨਸ਼ਿਆਂ ਤੋਂ ਬੱਚਿਆਂ ਨੂੰ ਦੂਰ ਰੱਖ ਸਕੀਏ, ਚੰਗੀ ਸੇਧ ਦੇ ਸਕੀਏ ਜੀ।
ਮੁਗਲਾਂ ਵਿੱਚ ਦੀਪ ਸਿੰਘ ਨੇ, ਮੁਗਲਾਂ ਵਿੱਚ ਦੀਪ ਸਿੰਘ ਨੇ ਖੰਡਾ ਖੜਕਾਉਣਾ ਏ। ਬਾਬੇ ਹਰਿਮੰਦਰ ਜਾ ਕੇ ਸੀਸ ਚੜ੍ਹਾਉਣਾ ਏ। ਬਾਬੇ ਹਰਿਮੰਦਰ ਜਾ। ਬਾਬੇ ਗਲ ਪਾ ਕੇ ਪੱਲਾ ਕੀਤਾ ਅਰਦਾਸਾਂ ਸੀ, ਗੁੱਸੇ ਵਿੱਚ ਆਣ ਪਹਿਨਿਆ ਜੰਗੀ ਲਿਬਾਸਾਂ ਸੀ। ਜੰਗੀ ਲਿਬਾਸਾਂ ਸੀ। ਮੁਗਲਾਂ ਵਿੱਚ ਦੀਪ ਸਿੰਘ ਨੇ, ਮੁਗਲਾਂ ਵਿੱਚ ਦੀਪ ਸਿੰਘ ਸੀਸ ਚੜ੍ਹਾਉਣਾ ਏ, ਬਾਬੇ ਹਰਿਮੰਦਰ ਜਾ ਕੇ ਸੀਸ ਚੜ੍ਹਾਉਣਾ ਏ, ਬਾਬੇ ਹਰਿਮੰਦਰ ਜਾ ਕੇ।
ਬਾਬੇ ਨੂੰ ਕਹਿੰਦੀ ਹੋਣੀ ਮੈਂ ਹਬਲ ਮਾਰ ਬਣੀ, ਲੱਖਾਂ ਦੇ ਪਾਦਿਆਂ ਮੋਸ਼ੇ ਵਿੱਚ ਖੜੀ ਖੜੀ। ਬਾਬੇ ਨੂੰ ਕਹਿੰਦੀ ਹੋਣੀ ਮੈਂ ਹਬਲ ਮਾਰ ਬਣੀ, ਲੱਖਾਂ ਦੇ ਪਾਦਿਆਂ ਮੋਸ਼ੇ ਵਿੱਚ ਖੜੀ ਖੜੀ। ਅੱਗੇ ਰੱਬ ਵਰਗੇ ਦਾ, ਅੱਗੇ ਰੱਬ ਵਰਗੇ ਦਾ, ਅੱਗੇ ਰੱਬ ਵਰਗੇ ਦਾ ਕੀਤਾ ਹੈ ਨਾਸ਼ ਮੈਂ ਚੱਲਣ ਨਹੀਂ ਦੇਣੀ ਸਿੰਘਾ, ਤੇਰੀ ਅਰਦਾਸ ਮੈਂ ਚੱਲਣ ਨਹੀਂ ਦੇਣੀ ਸਿੰਘਾ, ਤੇਰੀ ਅਰਦਾਸ ਮੈਂ ਚੱਲਣ ਨਹੀਂ ਦੇਣੀ ਸਿੰਘਾ।
ਬਾਬੇ ਗਲ ਪਾ ਕੇ ਪੱਲਾ ਕੀਤਾ ਅਰਦਾਸਾਂ ਸੀ, ਗੁੱਸੇ ਵਿੱਚ ਆਣ ਪਹਿਨਿਆ ਜੰਗੀ ਬਾਬਾ ਜੀ। ਮੁਗਲਾਂ ਵਿੱਚ ਦੀਪ ਸਿੰਘ ਨੇ, ਮੁਗਲਾਂ ਵਿੱਚ ਦੀਪ ਸਿੰਘ ਨੇ ਝੰਡਾ ਫੜਕਾਉਣਾ ਏ, ਬਾਬੇ ਹਰਮੰਦਰ ਜਾ ਕੇ ਸੀਸ ਚੜ੍ਹਾਉਣਾ ਏ, ਬਾਬੇ ਹਰਮੰਦਰ ਜਾ ਕੇ ਸੀਸ ਚੜ੍ਹਾਉਣਾ ਏ, ਬਾਬੇ ਹਰਮੰਦਰ ਜਾ ਕੇ।
ਮੈਨੂੰ ਮੇਰੇ ਸਟਾਈ, ਜ਼ਿੰਦਗੀ ਭਰ ਮੈਂ ਵੱਖ ਨਹੀਂ ਹੋਣਾ, ਐਸੀ ਪ੍ਰੀਤ ਹੈ ਪਾਈ। ਮੈਂ ਹੱਸ ਕੇ ਵਾਰ ਨੂੰ ਕਰਦੀ ਹਾਂ, ਮੈਂ ਨਹੀਂ ਕਿਸੇ ਤੋਂ ਡਰਦੀ ਹਾਂ। ਮੈਨੂੰ ਜੱਗ ਜਦਾ ਚਲਾ ਦੇਣਾ, ਮੈਂ ਲੋਕਾਂ ਤੇ ਕਰਦੀ ਹਾਂ। ਤਲਵਾਰ ਮੈਂ ਕਲਗੀ ਧਰਦੀ ਹਾਂ।
ਮੈਂ ਚੁਣ ਚੁਣ ਵੈਰੀ ਮਾਰਦਾ ਹਾਂ, ਮੈਂ ਪੀਰ ਸੱਚੀ ਸਰਕਾਰ ਦਾ ਹਾਂ। ਕੀ ਵੀਰੇ ਬਸ ਜਾਣਦੇ ਨੇ ਸਾਨੂੰ, ਬੇਈਮਾਨੀ ਨਹੀਂ ਲੈ ਕੇ ਚੱਲੇ। 25-30 ਸਾਲ ਹੋ ਗਏ ਨੇ, ਗਾਣੇ ਬੜੇ ਮੇਰੇ ਆਏ ਨੇ, ਪਰ ਜਦੋਂ ਮਾਲਕ ਨੇ ਕਿਰਪਾ ਕਰਨੀ ਉਦੋਂ ਹੀ ਬੰਦ। ਸ਼ੁਕਰਾਨਾ ਸਾਰਿਆਂ ਦਾ। ਸੋ ਆਓ। ਚਾਹ ਪਿਲਾਉਣ ਤੋਂ ਤੰਗ ਹੋਈ ਹੈ। ਕੰਬਲਗੇ ਜੱਟਾਂ ਜ਼ਿਮੀਂਦਾਰਾਂ ਦਾ, ਜ਼ਮੀਨਦਾਰਾਂ ਦਾ ਆਉਣਾ ਜਾਣਾ ਬਣਿਆ ਰਹਿੰਦਾ, ਚਾਹ ਪਿਲਾਉਣ ਤੋਂ ਨਹੀਂ ਘਬਰਾਈਦਾ ਹੁੰਦਾ। ਵੱਟ ਇੱਧਰ ਕਰਨੀ, ਉੱਧਰ ਕਰਨੀ, ਬੜੇ ਨੋਟ ਬਣਦੇ ਨੇ, ਫਿਰ ਤੂੰ ਹੀ ਸਾਂਭਦੀ ਆ, ਸਾਂਭੇ ਨਹੀਂ ਜਾਂਦੇ ਤੇਰੇ ਤੋਂ। ਅਗਲੀ ਗੱਲ ਕਰ।
ਰਸੋਈ ਤੋਂ ਡਰ ਵੀ ਬਹੁਤ ਲੱਗਦਾ, ਪਰ ਲੇਡੀਜ਼ ਬਿਨਾਂ ਰਸੋਈ ਵੀ ਨਹੀਂ ਸਮਝਦੀ। ਕਿਉਂ, ਸਹੀ ਗੱਲ ਹੈ ਨਹੀਂ? ਪਰ ਉਦੋਂ ਗੁੱਸਾ ਆਉਂਦਾ ਜਦੋਂ ਵਾਰੀ ਵਾਰੀ ਕਹਿ ਦਿੰਦੇ, ਹਜੇ ਬੈਠਣ ਹੀ ਲੱਗਦੇ ਆ, ਭਾਈ ਚਾਹ ਬਣਾ ਦੇ, ਹੋਰ ਰਿਸ਼ਤੇਦਾਰ ਆ ਗਏ। ਫਿਰ ਰਸਤੇ ਬੈਠਣ ਹੀ ਲੱਗਦੇ ਆ, ਫਿਰ ਕਹਿ ਦਿੰਦੇ ਆ, ਭਾਈ ਰਿਸ਼ਤੇਦਾਰ ਆ ਗਿਆ, ਚਾਹ ਬਣਾ ਦੇ।
ਇਹ ਗੱਲ ਸੱਚੀ ਹੈ। ਜਦੋਂ ਅਸੀਂ ਗਏ ਜਤਿੰਦਰ ਭਾਈ ਦੇ ਘਰੇ, ਲੰਬੜਦਾਰ ਸਾਹਿਬ ਦੇ ਘਰੇ, ਅਸੀਂ ਚਾਰ ਕੁ ਜਾਣੇ ਸੀ ਤੇ ਮਗਰੇ ਫਿਰ ਸਾਰਾ ਗਰੁੱਪ ਚਲੇ ਗਿਆ। ਫਿਰ ਬਣੀ। ਹੁਣ ਮੇਰੇ ਖਿਆਲ ਬਾਈ ਆਤਮੇ ਨੇ ਵੀ ਉੱਥੇ ਬਹਿਣਾ ਹੈ। ਇਹ ਗੱਲ ਤਾਂ ਹੈ ਕਿਤੇ ਨਾ ਕਿਤੇ। ਸੋ ਗੀਤ ਸਾਡੇ ਪਰਿਵਾਰਕ ਹੋਣਗੇ, ਮੇਰੀਆਂ ਭੈਣਾਂ ਮੇਰੀਆਂ। ਬਣੀ ਕੋਠੀ ਤੇ ਘਰ ਸੱਤਾਂ ਤੋਲਿਆਂ ਦਾ ਹਾਰ, ਕੋਠੀ ਤੇ ਘਰ ਸੱਤਾਂ ਤੋਲਿਆਂ ਦਾ ਹਾਰ, ਕੋਠੀ ਤੇ ਘਰ ਸੱਤਾਂ ਤੋਲਿਆਂ ਦਾ ਹਾਰ, ਕਾਂਟੇ ਜਿਹੜੇ ਕੰਨਾਂ ਵਿੱਚ ਪਾਏ।
ਸਾਰੇ ਬਿਨਾਂ ਜੱਟਾਂ ਤੋਂ ਬਣਾਏ, ਸਾਰੇ ਬਿਨਾਂ ਜੱਟਾਂ ਤੋਂ ਬਣਾਏ ਪਟਵਾਰ ਨੇ, ਸਾਰੇ ਬਿਨਾਂ ਜੱਟਾਂ ਤੋਂ ਬਣਾਏ, ਸਾਰੇ ਬਿਨਾਂ ਜੱਟਾਂ ਤੋਂ ਬਣਾਏ ਪਟਵਾਰ ਨੇ, ਸਾਰੇ ਜ਼ਿਮੀਂਦਾਰਾਂ ਤੋਂ ਬਣਾਏ। ਸਾਰੇ ਕੱਢ ਕੇ ਕੰਨਾਂ ਵਿੱਚ ਪਾਏ ਪਟਵਾਰ ਨੇ, ਸਾਰੇ ਇਹਨਾਂ ਜੱਟਾਂ ਤੋਂ ਬਣਾਏ, ਸਾਰੇ ਇਹਨਾਂ ਜੱਟਾਂ ਤੋਂ ਬਣਾਏ ਪਟਵਾਰ ਨੇ, ਸਾਰੇ ਇਹਨਾਂ ਜੱਟਾਂ ਤੋਂ ਬਣਾਏ, ਸਾਰੇ ਇਹਨਾਂ ਜੱਟਾਂ ਤੋਂ ਬਣਾਏ ਪਟਵਾਰ ਨੇ, ਸਾਰੇ ਜ਼ਿਮੀਂਦਾਰ। ਤਿੰਨ ਚਾਰ ਰੋਟੀਆਂ ਤੂੰ ਲੱਗ ਗਈ ਸੁਣਾਉਣ, 5-5 ਕਿੱਲੋ ਦੇ ਫਰੂਟ ਲੈ ਕੇ ਆਉਣੇ ਨੀ, ਫਰੂਟ ਲੈ ਕੇ ਆਉਣੇ। ਹਾਂਜੀ, ਬਲਰਾਜ ਭਾਜੀ, ਭਾਜੀ ਆਤਮਾ ਸਿੰਘ ਨਾਲ ਆਏ ਨੇ। ਨੁਕਸ ਵੀ ਨਹੀਂ ਕੱਢ ਸਕਦਾ, ਆਰਟਿਸਟ ਨੂੰ ਪਤਾ ਹੁੰਦਾ ਕਿ ਤੁਸੀਂ ਪਿਆਰ ਦੇ ਰਹੇ ਹੋ, ਤੁਹਾਨੂੰ ਚੰਗਾ ਲੱਗ ਰਿਹਾ। ਐਵੇਂ ਚਾਰ ਰੋਟੀਆਂ ਤੂੰ ਲੱਗ ਗਈ ਸੁਣਾਉਣ, 5-5 ਕਿੱਲੋ ਦੇ ਫਰੂਟ ਲੈ ਕੇ ਆਉਣੇ ਨੀ, ਫਰੂਟ ਲੈ ਕੇ ਆਉਣੇ ਨੇ। ਐਵੇਂ ਚਾਰ ਰੋਟੀਆਂ ਤੂੰ ਲੱਗ ਗਈ ਸੁਣਾਉਣ, 5-5 ਕਿੱਲੋ ਦੇ ਫਰੂਟ ਲੈ ਕੇ ਆਉਣੇ ਨੀ, ਫਰੂਟ ਲੈ ਕੇ ਆਉਣੇ ਨੇ।
ਤਨਖਾਹ ਪਟਵਾਰੀਆਂ ਮੈਂ।
ਉਹ ਕਹਲੀਏ ਦੇ ਗਏ ਨੇ, 500 ਤੋਂ ਘੱਟ ਤੈਨੂੰ ਦਿੱਤਾ ਕਿਸੇ ਨੇ? ਤੇ ਫਿਰ ਤਨਖਾਹ ਵੀ ਆਉਂਦੀ ਐ ਇੱਧਰ।
ਤਨਖਾਹ ਪਟਵਾਰੀਆਂ ਮੈਂ ਹੁੱਕ ਵੀ ਬਣਾਉਂਦੀ, ਹੁੱਕ ਵੀ ਬਣਾਉਂਦੀ, ਮੈਂ ਤਨਖਾਹ ਪਟਵਾਰੀਆਂ ਮੈਂ ਹੁੱਕ ਵੀ ਬਣਾਉਂਦੀ, ਹੁੱਕ ਵੀ ਬਣਾਉਂਦੀ, ਮੈਂ ਤਨਖਾਹ ਪਟਵਾਰੀਆਂ ਮੈਂ ਹੁੱਕ ਵੀ ਬਣਾਉਂਦੀ।
ਏਸੀ ਵਿੱਚ ਸੌਂਦੀ ਕਿਸੇ ਚੀਜ਼ ਦੀ ਨਾ ਘਾਟ, ਉੱਤੇ ਗਾਣੇ ਚੰਡੀਗੜ੍ਹ ਸ਼ਹਿਰ ਚ ਪਲਾਟ, ਸ਼ਹਿਰ ਚ ਪਲਾਟ। ਕਹਿੰਦਾ ਤੇਰਾ ਨਾਲੇ ਬੱਚਿਆਂ ਦੇ ਖਾਤੇ ਖੁਲਵਾਏ ਪਟਵਾਰ ਨੇ, ਸਾਰੇ ਗਿਣ ਜੱਟਾਂ ਤੋਂ ਬਣਾਏ, ਗਿਣ ਸਾਰੇ ਗਿਣ ਜੱਟਾਂ ਤੋਂ ਬਣਾਏ ਪਟਵਾਰ ਨੇ, ਸਾਰੇ ਗਿਣ ਜੱਟਾਂ ਤੋਂ।
ਜਾਣਾ ਚਾਹ ਮੇਰੀ ਨੂੰ ਪੈ ਜੂ ਸਿਆਪਾ ਵੇ, ਮੈਂ ਜਦ ਭੱਜਿਆ।
ਉਹ ਲੰਬੜਦਾਰ ਜੀ, ਸਰਪੰਚ ਸਾਹਿਬ ਬੈਠੇ ਸੀ ਆਣਾ। ਸਰਪੰਚ ਸਾਹਿਬ ਇਹ ਨਹੀਂ ਜਾਣ ਦਿੰਦੇ ਮੈਨੂੰ, ਤੂੰ ਐਵੇਂ ਨਾ ਬਹੁਤਾ ਨਾ ਘਬਰਾ। ਤੇ ਨਾਲੇ ਇੱਧਰ ਤੁਹਾਨੂੰ ਦੱਸਿਆ ਵੀ ਇੱਧਰ ਦਰਿਆਈ ਏਰੀਆ ਆ, ਆਹ ਸਾਰੇ ਆਪਣੇ ਹੀ ਪੀਂਦੇ ਨੇ। ਹਾਂ, ਗੱਲ ਕਰ, ਤੂੰ ਇਹ ਨਹੀਂ ਜਾਣ ਦਿੰਦੇ ਮੈਨੂੰ, ਤੂੰ ਨਾ ਘਬਰਾ। ਹਾਂ।
ਦੇਖ ਲੈ, ਦੇਖ ਲੈ, ਮੈਂ ਨਹੀਂ ਮਗਰ ਰੋਟੀ ਲੈ ਕੇ ਆਉਣਾ, ਨਾ ਕੋਈ ਫਲ ਫਰੂਟ ਲੈ ਕੇ ਆਉਣਾ। ਭੱਠੀ ਲਾ ਕੇ ਘਰੇ ਹਮੀਰਾ ਬਿੱਲ ਬਣਾ ਲਈ ਵੇ। ਭੱਠੀ ਲਾ ਕੇ ਘਰੇ ਹਮੀਰਾ ਬਿੱਲ ਬਣਾ ਲਈ ਵੇ। ਭੱਠੀ ਲਾ ਕੇ ਘਰੇ ਹਮੀਰਾ ਬਿੱਲ ਬਣਾ ਲਈ ਵੇ।
ਸਭ ਨਾਮ ਲਿਖ ਲਿਆ ਕਰ ਯਾਰ ਜ਼ਰੂਰ, ਇਹ ਸਤਿਕਾਰ ਹੋ ਜਾਂਦਾ, ਮਾਣ ਹੋ ਜਾਂਦਾ, ਬਹੁਤ ਸਾਰਾ ਪਿਆਰ। ਬੇਸ਼ੱਕ ਕਿਤੇ ਪੁਲਿਸ ਵੜੇ ਨਾ ਘਰ ਵਿੱਚ ਵੈਲੀ ਦੇ, ਆ ਵੀ ਗਏ ਤਾਂ ਦੋ ਚਾਰ ਪੈਗ ਲਵਾ ਦੂੰ ਪਹਿਲੀ ਦੇ। ਆ ਵੀ ਗਏ ਤਾਂ ਦੋ ਚਾਰ ਪੈਗ ਲਵਾ ਦੂੰ ਪਹਿਲੀ ਦੇ। ਮੋਹਰੇ ਲਾਈ ਚੰਗਿਆੜੇ ਵਰਗੀ, ਨਾਲ ਖਵਾਈ ਮੁਰਗੀ, ਮੁਜਰਮ ਨੀ ਦੇਖੀਂ ਮੇਰੇ ਵਰਗਾ ਛੱਡੀ ਦਾ। ਬੜਾ ਨਜ਼ਾਰਾ ਆਉਂਦਾ ਨੀ ਘਰ ਦੀ ਦਾਰੂ ਕੱਢੀ ਦਾ। ਬੜਾ ਨਜ਼ਾਰਾ ਆਉਂਦਾ ਨੀ ਆਪਦੀ ਦਾਰੂ ਕੱਢੀ ਦਾ। ਬੜਾ ਨਜ਼ਾਰਾ ਆਉਂਦਾ ਆਪਦੀ, ਆਪਦੀ, ਆਪਦੀ ਦਾਰੂ ਕੱਢੀ ਦਾ।
ਆਥਣ ਵੇਲੇ ਹੋ ਗਏ ਉਹਨਾਂ ਨੂੰ ਸ਼ਰਾਬੀ। ਆਥਣ ਵੇਲੇ ਹੋ ਗਏ ਉਹਨਾਂ ਨੇ ਸ਼ਰਾਬੀ ਵੇ।
ਦੁਨੀਆ ਜੋ ਮਰਜ਼ੀ ਕਹੇ, ਦੁਨੀਆ ਜੋ ਮਰਜ਼ੀ ਕਹੇ, ਉਹ ਮੁੰਡਾ ਆਤਮਾ ਤਾਂ ਸੱਚ ਲਿਖਦਾ, ਮੁੰਡਾ ਆਤਮਾ। ਨਾ ਮੈਂ ਝੰਡੇ ਬਲੀ ਭਭੂਤੀ, ਨਾ ਤਨ ਅੱਗ ਵਿੱਚ ਸਾੜੇ। जी, रामू जी, जो आपके घर में सोनिया पैदा हुई है, उनका बाबा मैं राजू के साथ करना, बोले क्या लेंगे? ਨਾਲ ਤਾਂ 2 ਕਿੱਲੇ ਜ਼ਮੀਨ ਕੁੜੀ ਦੇ ਨਾਂ ਲਿਖਾਇਆ ਕਰਾਂਗੇ ਨਿਆਈਂ ਵਾਲੀ, ਤੇ ਨਾਲੇ 1.25 ਕੁਇੰਟਲ ਚੌਲ ਪਹਿਲਾਂ ਕਢਾ ਕੇ ਰੱਖਣੇ ਪਿਆ ਕਰਨੇ ਆ ਵੀ ਅੱਜ ਰਾਜੂ ਦੇ ਸਹੁਰਾ ਸਾਹਿਬ ਨੇ ਆਉਣਾ, ਜਿਹੜਾ ਕਣਕ ਦੀ ਰੋਟੀ ਖਾਂਦਾ ਹੀ ਨਹੀਂ। ਚੌਲਾਂ ਨੂੰ ਭੱਜ ਭੱਜ ਕੇ ਪੈਂਦਾ, ਕਹਿੰਦਾ ਚਮਚੇ ਦੀ ਵੀ ਕੋਈ ਲੋੜ ਨਹੀਂ। ਜੇ ਮਨਜ਼ੂਰ ਆ ਫਿਰ ਤਾੜੀ ਮਾਰ ਦਿਓ ਗੱਜ ਕੇ।
ਕਰ ਲੋ ਘਿਓ ਨੂੰ ਭਾਂਡਾ। ਉਹ ਜਿਨ੍ਹਾਂ ਦੇ ਵਿਆਹ ਹੋਏ ਹੋਏ ਆ, ਮਿਹਰਬਾਨੀ ਕਰਕੇ ਉਹ ਤਾੜੀਆਂ ਨਾ ਮਾਰੋ, ਸਾਨੂੰ ਬਖਸ਼ੋ। ਸਾਨੂੰ ਤਾਂ ਜਵਾਕਾਂ ਦਾ ਫਿਕਰ ਪਿਆ ਹੋਇਆ। ਅੱਜ ਗੱਲਾਂ ਹਾਸੇ ਦੀਆਂ ਲੱਗਦੀਆਂ ਨੇ, ਸਾਡੀਆਂ ਜਥੇਬੰਦੀਆਂ ਬਹੁਤ ਜ਼ੋਰ ਲਾ ਰਹੀਆਂ ਨੇ ਵੀ ਸਿੱਖ ਦੀ ਗਿਣਤੀ ਘਟਦੀ ਜਾ ਰਹੀ ਹੈ, ਰੱਬ ਦੇ ਸ਼ਰੀਕ ਨਾ ਬਣੀਏ, ਚਾਹੇ ਧੀ ਹੈ ਤੇ ਚਾਹੇ ਪੁੱਤ ਹੈ, ਆਪਣੇ ਕਰਮ ਆਪ ਲਿਖਾ ਕੇ ਲਿਆਉਂਦਾ। ਜਿਨ੍ਹਾਂ ਪੁੱਤਾਂ ਨੂੰ ਪਿਆਰ ਕਰਦੇ, ਉਹਨਾਂ ਧੀਆਂ ਦਾ ਵੀ ਸਤਿਕਾਰ ਕਰੀਏ। ਸੋ ਧੀਆਂ ਧਿਆਣੀ ਦੇ ਨਾਂ ਤੇ ਜ਼ੋਰਦਾਰ। ਮੇਰੇ ਨਾਲ ਸਾਊਂਡ ਲਾਉਣ ਲੱਗੇ ਤਾਂ ਬਹੁਤ ਦੇਰ ਹੋ ਗਈ ਤੈਨੂੰ ਪੁੱਤ। ਅੱਜ ਤੋਂ ਬਾਅਦ ਤੂੰ ਹੀ ਇਕੱਲੇ ਨੇ ਆਇਆ ਕਰਨਾ। ਬਾਪੂ ਨੂੰ ਬੇਬੇ ਦੇ ਨਾਲ ਕਿਤੇ ਤੀਰਥ ਯਾਤਰਾ ਤੇ ਭੇਜ ਦਿਆ ਕਰ, ਇਹ ਲੜਦਾ ਹੀ ਰਹਿੰਦਾ। ਟੰਗ ਟੰਗ ਟੰਗ।
ਖੇਡਣ ਜਾਵੇਂ ਪੁੱਤ ਕਬੱਡੀ, ਆ ਜਾ ਨਾ ਜਿੱਤ ਕਬੱਡੀ। ਉਹ ਖੇਡਣ ਜਾਵੇਂ ਨਿੱਤ ਕਬੱਡੀ, ਆ ਜਾ ਨਾ ਜਿੱਤ ਕਬੱਡੀ, ਕੱਖ ਵਿੱਚੋਂ ਕੀ ਲੱਭਦਾ?
ਲੱਭਦਾ। ਖੇਡਾਂ ਖੇਡਣਾ ਕੰਮ ਖਿਡਾਰੀਆਂ ਦਾ, ਖੇਡ ਖੇਡੀ ਜਾਂਦੀ ਜੇ ਜਾਨ ਹੋਵੇ, ਦੁੱਧ ਬੂਰੀਆਂ ਮੱਝਾਂ ਦਾ ਹੋਵੇ ਚੁੰਘਿਆ ਤੇ ਝੋਟੇ ਜਿੰਨੀ ਛਾਤੀ ਵਿੱਚ ਜਾਨ ਹੋਵੇ। ਖੁਰਾਕਾਂ ਤਾਂ ਹੀ ਖਾਧੀਆਂ ਲੱਗਦੀਆਂ ਨੇ, ਉਹ ਦਿਓਰ ਭੋਲਾ ਤੇ ਭਾਬੋ ਸ਼ੈਤਾਨ ਹੋਵੇ। ਉਹ ਸੁੱਖ ਆਤਮਾ ਮੰਗੇ ਜਵਾਨੀਆਂ ਦੀ, ਮੇਰੇ ਦੇਸ਼ ਦੀ ਸਦਾ।
ਕਬੱਡੀ, ਆ ਜਾ ਨਾ ਜਿੱਤ ਕਬੱਡੀ।
1.5, 1.5 ਲੱਖ ਲੱਗਦਾ ਏ, ਭਾਬੀ ਜੱਟ ਦੀ ਰੇਡ ਤੇ, 1.5, 1.5 ਲੱਖ ਲੱਗਦਾ ਏ, ਭਾਬੀ ਜੱਟ ਦੀ ਰੇਡ ਤੇ। ਉਹ ਸ਼ੌਕ ਦਾ ਭਾਬੀ ਮੁੱਲ ਕੋਈ ਨਾ, ਤੇਰੇ ਤੋਂ ਵੀ ਭੁੱਲ ਕੋਈ ਨਾ। ਉਹ ਸ਼ੌਕ ਦਾ ਭਾਬੀ ਮੁੱਲ ਕੋਈ ਨਾ, ਤੇਰੇ ਤੋਂ ਵੀ ਭੁੱਲ ਕੋਈ ਨਾ। ਗੱਲਾਂ ਟੇਢੀਆਂ ਕਰਦਾ।
ਖਿੱਚੀ ਚੱਲ ਦਿਉਰਾ, ਛੱਡ ਨਾ ਦੇਵੀਂ ਪਰਨਾ, ਨੱਪੀ ਚੱਲ ਦਿਉਰਾ, ਛੱਡ ਨਾ ਦੇਵੀਂ ਪਰਨਾ, ਖਿੱਚੀ ਚੱਲ ਦਿਉਰਾ। ਕੱਚੇ ਦੁੱਧ ਦੀ ਅੱਧੀ ਬਾਲਟੀ ਪੀ ਜੇ ਮੂੰਹ ਨੂੰ ਲਾ ਕੇ, ਦੇਸੀ ਘਿਓ ਦੀ ਕੁੱਟੀ ਚੂਰੀ ਭੇਜਾਂ ਰੋਜ਼ ਖਵਾ ਕੇ, ਤਾਂ ਹੀ ਤਾਂ ਤੇਰਾ ਲਾਡ ਲਿਆ ਵੇ ਡਗ ਡਗ ਚਿਹਰਾ ਤੱਕਦਾ।
ਭਾਬੀ ਜੱਟ ਦੀ ਰੇਡ ਤੇ 1.5, 1.5 ਲੱਖ ਲੱਗਦਾ, ਭਾਬੀ ਜੱਟ ਦੀ ਰੇਡ ਤੇ 1.5, 1.5 ਲੱਖ ਲੱਗਦਾ, ਭਾਬੀ ਜੱਟ ਦੀ ਰੇਡ ਤੇ। ਬਦਾਮ ਭਿਉਂ ਕੇ ਘੋਟ ਘੋਟ ਕੇ ਪੀਤੇ ਨੀ, ਓ ਜੱਟ ਦੀ ਛਾਤੀ ਮਿਣਦੀ ਆ ਮੁੱਕ ਜਾਣ ਫੀਤੇ। ਬਦਾਮ ਭਿਉਂ ਕੇ ਘੋਟ ਘੋਟ ਕੇ ਪੀਤੇ ਨੀ, ਓ ਜੱਟ ਦੀ ਛਾਤੀ ਮਿਣਦੀ ਆ ਮੁੱਕ ਜਾਣ ਫੀਤੇ। ਉਹ ਕਿਹੜਾ ਕੱਚ ਕਹਾਉਂਦਾ, ਦੁੱਖ ਨਹੀਂ ਬਰਾਬਰ ਕਰ ਲੈ।
ਖਿੱਚੀ ਚੱਲ ਦਿਉਰਾ, ਛੱਡ ਨਾ ਦੇਵੀਂ ਪਰਨਾ, ਨੱਪੀ ਚੱਲ ਦਿਉਰਾ, ਛੱਡ ਨਾ ਦੇਵੀਂ ਪਰਨਾ, ਖਿੱਚੀ ਚੱਲ ਦਿਉਰਾ।
ਵਿੱਚ ਕਬੱਡੀ ਆਦਮੀਆਂ ਵੇ ਰੱਖਦਾ ਝਾਕ ਜਮਾ ਕੇ। ਉੱਤੇ ਵਾਲ ਪਿੰਡ ਸਾਰਾ ਮੈਨੂੰ ਦੇਵੇ ਵਧਾਈਆਂ ਆ ਕੇ। ਖਿੱਚੀ ਚੱਲ ਦਿਉਰਾ, ਖਿੱਚੀ ਚੱਲ ਦਿਉਰਾ, ਖਿੱਚੀ ਚੱਲ ਦਿਉਰਾ।
ਕੌਣ ਚੜ੍ਹਾਈਆਂ ਚੜ੍ਹਦਾ ਵੇਖ ਕੇ ਸਰਦਾ।
ਕੌਣ ਚੜ੍ਹਾਈਆਂ ਚੜ੍ਹਦਾ ਤੇ ਹਰ ਕੋਈ ਸਰਦਾ, ਕੌਣ ਚੜ੍ਹਾਈਆਂ ਚੜ੍ਹਦਾ ਤੇ ਹਰ ਕੋਈ ਸਰਦਾ। ਹਰ ਕੋਈ ਇੱਕੋ ਹੀ ਗੱਲ ਕਰਦਾ, ਇੱਕੋ ਹੀ ਗੱਲ ਕਰਦਾ, ਇਹਨੂੰ ਹੋਣਾ ਥੱਲੇ ਆ, ਪਰ ਹੱਥ ਜਿਹਦੇ ਤੇ, ਓਏ ਹਾਏ।
ਸਰਪੰਚ ਸਾਹਿਬ ਬਲਵੀਰ ਸਿੰਘ ਜੀ, ਮੈਂਬਰ ਪੰਚਾਇਤ, ਔਰ ਸਾਡੇ ਰਵਿੰਦਰਪਾਲ ਸਿੰਘ ਜੀ ਥਿੰਦ ਔਰ ਸਾਡੇ ਹਰਮਨ ਬਾਈ, ਬਹੁਤ ਸਾਰਾ ਮਾਣ, ਸ਼ੁਕਰੀਆ। ਸਰਬਜੀਤ ਸਿੰਘ ਜੀ ਥਿੰਦ ਸਾਹਿਬ ਯੂਕੇ ਤੋਂ, ਬਾਈ ਨੇ ਘਰੇ ਸੇਵਾ ਉਹ ਕੀਤੀ ਹੈ ਵੀ, ਉਹਨਾਂ ਦੇ ਨਾਂ ਤੇ ਵੀ ਜ਼ੋਰਦਾਰ ਤਾੜੀ। ਕੀ ਲਿਖਿਆ ਹੈ? ਓ ਸੌ ਸੌ ਐਬ ਕਮਾਉਣੇ ਨੀ ਰੋਹਬ ਜਮਾਉਣੇ, ਸੌ ਸੌ ਐਬ ਕਮਾਉਣੇ ਨੀ ਰੋਹਬ ਜਮਾਉਣੇ, ਨਾਲੇ ਦਿਲ ਦੇ ਭੇਤ ਛੁਪਾਉਣੇ, ਹਾਏ ਦਿਲ ਦੇ ਭੇਤ ਛੁਪਾਉਣੇ, ਮੂੰਹ ਤੇ ਸਾਊ ਆਦਮੀਆਂ, ਓ ਟੱਕਰੇ ਦੀ ਮਾਂ ਕਦ ਤੱਕ ਸੁੱਖ ਮਨਾਊ ਆਦਮੀਆਂ, ਟੱਕਰੇ ਦੀ ਮਾਂ ਕਦ ਤੱਕ ਸੁੱਖ ਮਨਾਊ ਆਦਮੀਆਂ।
ਕੌਣ ਚੜ੍ਹਾਈਆਂ ਚੜ੍ਹਦਾ ਤੇ ਹਰ ਕੋਈ ਸਰਦਾ, ਕੌਣ ਚੜ੍ਹਾਈਆਂ ਚੜ੍ਹਦਾ ਤੇ ਹਰ ਕੋਈ ਸਰਦਾ, ਹਰ ਕੋਈ ਇੱਕੋ ਹੀ ਗੱਲ ਕਰਦਾ, ਇੱਕੋ ਹੀ ਗੱਲ ਕਰਦਾ, ਇਹਨੂੰ ਹੋਣਾ ਥੱਲੇ ਆ, ਪਰ ਹੱਥ ਜਿਹਦੇ ਤੇ, ਓਏ ਹੱਥ ਜਿਹਦੇ ਤੇ, ਓਏ ਹੱਥ ਜਿਹਦੇ ਤੇ ਮਾਲਕ ਦਾ ਉਹ ਬੱਲੇ ਬੱਲੇ ਆ, ਹੱਥ ਜਿਹਦੇ ਤੇ ਮਾਲਕ ਦਾ ਉਹ ਬੱਲੇ ਬੱਲੇ ਆ।
ਓਏ ਸੌ ਸੌ ਐਬ ਕਮਾਉਣੇ ਨੀ ਰੋਹਬ ਜਮਾਉਣੇ, ਸੌ ਸੌ ਐਬ ਕਮਾਉਣੇ ਨੀ ਰੋਹਬ ਜਮਾਉਣੇ, ਨਾਲੇ ਦਿਲ ਦੇ ਭੇਤ ਛੁਪਾਉਣੇ, ਦਿਲ ਦੇ ਭੇਤ ਛੁਪਾਉਣੇ, ਮੂੰਹ ਤੇ ਸਾਊ ਆਦਮੀਆਂ, ਪਰ ਬੱਕਰੇ ਦੀ ਮਾਂ ਕਦ ਤੱਕ ਸੁੱਖ ਮਨਾਊ ਆਦਮੀਆਂ, ਬੱਕਰੇ ਦੀ ਮਾਂ ਕਦ ਤੱਕ ਸੁੱਖ ਮਨਾਊ ਆਦਮੀਆਂ।
ਪੈਰੀਂ ਲੱਗਦੇ ਖੂੰਜੇ ਆਦਮੀਆਂ, ਓ ਚੰਗੇ ਕਮਾਦੇ, ਓ ਚੰਗੇ ਕਮਾਦੇ, ਓ ਚੰਗੇ ਕਮਾਦੇ, ਚੰਗੇ ਨਤੀਜੇ ਹੁੰਦੇ ਆਦਮੀਆਂ, ਚੰਗੇ ਕੰਮਾਂ ਦੇ ਚੰਗੇ ਨਤੀਜੇ। ਪੁੱਛਦਾ ਕੌਣ ਵਿਚੋਲਿਆਂ ਨੂੰ?
ਵਿਆਹ ਕਰਵਾ ਕੇ ਮਗਰੋਂ।
ਪੁੱਛਦਾ ਕੌਣ ਵਿਚੋਲਿਆਂ ਨੂੰ?
ਰਵਿੰਦਰ ਸਿੰਘ ਸਿੱਧੂ, ਸੰਧੂ ਸਾਹਿਬ, ਜਸਵੰਤ ਸਿੰਘ ਜੀ ਸਰਪੰਚ ਸਾਹਿਬ, ਧੰਨਵਾਦ। ਔਰ ਬਲਜੀਤ ਕਈਆਂ ਨੇ ਪੈਸੇ ਖਾਤਰ ਅੱਡੇ ਸੀ। ਕਈਆਂ ਨੇ ਰਿਸ਼ਤੇ ਛੱਡਤੇ ਵੱਡੇ ਵੱਡੇ ਸੀ। ਉਹ ਜਿੱਧਰ ਗਈ ਮਧਾਣੀ, ਜਿੱਧਰ ਗਈ ਮਧਾਣੀ, ਉੱਧਰ ਚਰਖੇ ਗਏ। ਗੱਲ ਜੱਟਾਂ ਦੀ ਨੀ, ਯਾਰ ਦੋਗਲੇ ਪਰਖੇ ਗਏ। ਗੱਲ ਜਿੱਤਣ ਦੀ ਨੀ। 500 ਤੋਂ ਕੰਮ ਵਧ ਗਿਆ, 1000 ਆਉਣ ਲੱਗ ਗਿਆ। ਅਨਮੋਲਦੀਪ ਸਿੰਘ। ਅਸੀਂ ਨੁੱਕਰਿਆਂ ਦਾ ਮੁੱਲ ਲਾਇਆ। ਅਸੀਂ ਘੋੜਿਆਂ ਦਾ ਮੁੱਲ ਲਾਇਆ, ਉਹ ਘੋੜਿਆਂ ਦਾ ਮੁੱਲ ਲਾਇਆ। ਨਿਕਲ ਉਹ ਖੱਚਰੇ ਗਏ। ਗੱਲ ਹਾਰਨ ਦੀ ਨੀ, ਪਰ ਯਾਰ ਦੋ
ਇਹਨਾਂ ਵੀਰਾਂ ਦਾ ਵੀ ਸਨਮਾਨ ਕੀਤਾ ਜਾਣਾ ਜੀ।
ਉਹ ਜਿਨ੍ਹਾਂ ਪਿੱਛੇ ਤੂੰ ਫਿਰਦਾ, ਉਹ ਬੰਦੇ ਕੰਮ ਦੇ ਨਹੀਂ।
ਨੌਂ ਸੱਸ ਦੇ ਸੂਟ ਇੱਕੋ ਜਿਹੇ, ਇੱਕੋ ਜਿਹੇ ਛਾਪੇ। ਨੌਂ ਸੱਸ ਦੇ ਸੂਟ ਇੱਕੋ ਜਿਹੇ, ਇੱਕੋ ਜਿਹੇ ਛਾਪੇ। ਦੱਸੋ ਮੈਂਬਰ ਨੂੰ ਕਿਹੜੀ ਨੂੰ ਲਾਇਆ ਕੇ, ਦੱਸੋ ਮੈਂਬਰ ਨੂੰ ਕਿਹੜੀ ਨੂੰ ਲਾਇਆ ਕੇ, ਦੱਸੋ ਮੈਂਬਰ ਨੂੰ ਕਿਹੜੀ ਨੂੰ ਲਾਇਆ ਕੇ।
ਅਸਾਂ ਕੁੜੀਏ ਨੀ ਤੇਰੀ ਤੋਰ ਨਾ ਵੇਖਣੀ, ਅਸਾਂ ਕੁੜੀਏ ਨੀ ਤੇਰੀ ਤੋਰ ਨਾ ਵੇਖਣੀ। ਅੱਗੇ ਲਾਉਣਾ ਕਰਵਾ ਚਾਂਦੀ ਦਾ, ਲੱਕ ਟੁੱਟ ਜੂ ਹਲਾਰੇ ਦਾ।
ਲੱਕ ਟੁੱਟ ਜੂ ਹਲਾਰੇ ਚਾਂਦੀ ਦਾ, ਲੱਕ ਟੁੱਟ ਜੂ ਹਲਾਰੇ ਚਾਂਦੀ ਦਾ। ਉਹ ਚੜੇ ਮਹੀਨੇ ਦਸਾਂ ਦਸਾਂ ਨੇ ਬੱਲੇ ਨੋਟ ਗਿਆਰਾਂ, ਤੇ ਤੋਂ ਉੱਚੀਆਂ ਹੋ ਗਈਆਂ ਨੇ ਭਰ ਜੋਬਨ ਮੁਟਿਆਰਾਂ, ਤੇ ਤੋਂ ਉੱਚੀਆਂ ਹੋ ਗਈਆਂ ਨੇ ਭਰ ਜੋਬਨ ਮੁਟਿਆਰਾਂ। ਸਾਨੂੰ ਵੀ ਕੋਈ ਸਾਕ ਕਰਾ ਦੇ, ਕਰ ਦੇ ਪਾਰ ਨਤਾਰਾ ਨੀ।